ਇਹੀ ਤੇ ਪਰਮਾਤਮਾ ਦੀ ਦੇਣ ਹੈ। ਇਹੀ ਆਪਣੀ ਧੀ ਨੂੰ ਮੈਂ ਹੀਰੇ ਵਾਂਗੂ ਪਾਲ ਕੇ ਰੱਖਣਾ ਹੈ। suman।
ਹਾਂਜੀ।
ਤੂੰ ਮੈਨੂੰ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਦਿੱਤੀ ਹੈ। ਹੁਣ ਪਰਮਾਤਮਾ ਮੈਨੂੰ ਇੰਨਾ ਬਲ ਬਖਸ਼ੇ, ਮੈਂ ਆਪਣੀ ਧੀ ਦੀ ਹਰ ਰੀਝ ਪੂਰੀ ਕਰਾਂ।
ਪਲਕ ਪੁੱਤ, ਕਿੱਥੇ ਆ?
ਅੰਮਾ ਜੀ, ਅੱਜ ਮੇਰਾ ਜਨਮ ਦਿਨ ਆ ਤੇ ਮੇਰੀਆਂ ਸਾਰੀਆਂ ਸਹੇਲੀਆਂ ਤੋਂ ਸਾਈਕਲ ਆ ਤੇ ਮੈਨੂੰ ਵੀ ਸਾਈਕਲ ਲੈ ਕੇ ਦਿਓ।
ਨਹੀਂ ਪੁੱਤ, ਹੱਲੇ ਨਹੀਂ, ਹੱਲੇ ਤੇਰੇ ਪਾਪਾ ਕੇਕ ਲੈਣ ਗਏ ਆ ਨਾ, ਤੇ ਅਸੀਂ ਉਹੀ ਕੱਟਾਂਗੇ ਤੇ ਫਿਰ ਤੇਰਾ ਬਰਥਡੇ ਮਨਾਵਾਂਗੇ।
ਤੁਸੀਂ ਹਰ ਵਾਰ ਇਦਾਂ ਹੀ ਕਰਦੇ ਜੇ।
ਜਦੋਂ ਤੂੰ ਵੱਡੀ ਹੋ ਜਾਏਂਗੀ ਨਾ, ਉਦੋਂ ਤੈਨੂੰ ਸਾਈਕਲ ਲੈ ਕੇ ਜ਼ਰੂਰ ਦਵਾਂਗੇ।
ਉਹ ਸੁੱਖੇ, ਕੀ ਹਾਲ?
ਹਾਂ, ਵਧੀਆ।
ਬੜਾ ਉਦਾਸ ਜਿਹਾ ਲੱਗਣ ਦਿਆਂ।
ਯਾਰ ਕੀ ਦੱਸਾਂ, ਅੱਜ ਕੱਲ੍ਹ ਦਿਹਾੜੀਆਂ ਬਹੁਤ ਘੱਟ ਲੱਗ ਰਹੀਆਂ। ਯਾਰ ਧੀ ਦਾ ਜਨਮ ਦਿਨ ਹੈ, ਉਹਦੇ ਲਈ ਪੈਸਿਆਂ ਦੀ ਲੋੜ ਸੀ ਤੇ ਮੈਨੂੰ ਪੈਸੇ ਦੇ ਦੇ।
ਪੈਸੇ ਯਾਰ, ਚੀਜ਼ ਲੈ ਆ ਤੇ ਪੈਸੇ ਦੇ ਦੂੰਗਾ।
ਮੇਰਾ ਸਾਈਕਲ ਰੱਖ ਲੈ, ਮੈਨੂੰ ਪੈਸੇ ਦੇ ਦੇ। ਮੈਂ ਪੈਸੇ ਦੇ ਕੇ ਤੇਥੋਂ ਸਾਈਕਲ ਵਾਪਸ ਲੈ ਜਾਊਂਗਾ।
ਤੂੰ ਇੰਝ ਕਰ, ਪੈਸੇ ਲੈ ਜਾ ਤੇ ਪੈਸੇ ਦੇ ਜੀ ਤੇ ਚੀਜ਼ ਵਾਪਸ ਲੈ ਜੀ, ਠੀਕ ਆ?
ਠੀਕ ਹੈ ਵੀਰ, ਠੀਕ। ਹਾਂ ਮੇਰਾ ਪੁੱਤ। ਹਾਂ ਪੁੱਤ, ਤੇਰੇ ਲਈ ਲੈ ਕੇ ਆਇਆ ਵਾਂ।
ਸੁਣੋ ਜੀ, ਤੁਹਾਡਾ ਸਾਈਕਲ ਕਿੱਥੇ ਆ?
ਸਾਈਕਲ ਨੂੰ ਛੱਡੀਏ, ਪਹਿਲਾਂ ਕੇਕ ਕੱਟੀਏ। ਆ ਜਾ।
ਆ ਜਾ ਪਲਕ ਪੁੱਤ, ਆ ਜਾ।
Happy birthday to you. Happy birthday to you. ਚੰਗੀ ਤਰ੍ਹਾਂ ਪੜ੍ਹੀਂ ਮੇਰੀ ਧੀ, ਪਰਿਵਾਰ ਦਾ ਨਾਮ ਹੁਣ ਤੂੰ ਹੀ ਰੋਸ਼ਨ ਕਰਨਾ।
ਫਸਟ ਆਊਂਗੀ।
ਚੰਗਾ ਪੁੱਤ, ਮੈਂ ਵੀ ਚੱਲਦਾ ਹਾਂ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਅੱਛਾ ਜੀ। ਪਲਕ, ਆ ਜਾ ਪੁੱਤ। ਆਹ ਸਾਡੀ ਬੇਟੀ ਹੈ ਜੀ।
ਭਾਜੀ, ਸਾਨੂੰ ਮੁੰਡਾ ਪਸੰਦ ਆ ਤੁਹਾਡਾ।
ਠੀਕ ਹੈ ਫਿਰ, ਆਂਦੇ ਸਾਨੂੰ ਵਿਆਹ ਕਰ ਦਿੰਦੇ ਕੁੜੀ ਮੁੰਡੇ ਦਾ। ਕਰੋ ਜੀ ਕਰੋ, ਮੂੰਹ ਮਿੱਠਾ ਕਰੋ। ਓਹੋ, ਮੈਂ ਕਿੱਦਾਂ ਭੁੱਲ ਗਿਆ, ਅੱਜ ਤੇ ਮੇਰੀ ਧੀ ਦਾ ਜਨਮ ਦਿਨ ਸੀ।
ਜੱਗੀ, ਮੇਰੀ ਗੱਲ ਸੁਣ, ਆਪਾਂ ਨਾ ਆ ਵਿਹੜੇ ਸਾਰੀ ਟਾਇਲ ਲਵਾ ਦਈਏ। ਆਪਾਂ ਇੱਥੇ ਰਹਿਣਾ ਤਾਂ ਹੈ ਨਹੀਂ ਆ, ਕੋਈ ਫਾਇਦਾ ਤਾਂ ਨਹੀਂ ਇੱਥੇ ਰਹਿਣ ਦਾ। ਆਹ ਜਿਹੜੀ ਟਾਇਲ ਹੈ ਨਾ, ਆਪਾਂ ਵਿਹੜੇ 'ਚ ਲਵਾ ਦਈਏ। ਇਹਨੂੰ ਵੇਚ ਵੂਚ ਕੇ ਨਾ ਆਪਾਂ ਬਾਹਰ ਚੱਲ ਜਾਂਗੇ। ਮਾਰਾਂ ਆਵਾਜ਼? ਭਾਊ ਓਏ, ਇੱਧਰ ਆ।
ਆਇਆ ਸਰਦਾਰ ਜੀ।
ਬਈ ਗੱਲ ਇਦਾਂ ਵਾ ਵੀ ਆਹ ਟਾਇਲ ਹੈ ਨਾ ਸਾਰੀ, ਆਹ ਵਿਹੜੇ 'ਚ ਲੱਗਣੀ ਚਾਹੀਦੀ ਸਾਰੀ। ਇਹ ਮਲਬਾ ਮੁਲਬਾ ਚੁੱਕਣਾ ਤੁਸੀਂ, ਇਹ ਬਾਅਦ 'ਚ ਕੰਮ ਕਰ ਦੇ ਦਿਓ।
ਤੇ ਆਹ ਕੰਮ ਛੇਤੀ ਨਿਬੜਨਾ ਚਾਹੀਦਾ ਵਾ।
ਮੈਨੂੰ ਅੱਜ ਜਾ ਲੈਣ ਦਿਓ।
ਨਹੀਂ ਨਹੀਂ ਯਾਰ, ਮੈਂ ਗੱਲ ਪਤਾ ਕੀ ਆ, ਆਪਾਂ ਘਰ ਵੇਚਣਾ, ਕੰਮ ਜਲਦੀ ਨਿਬੇੜਨਾ ਹੈ।
ਮੈਨੂੰ ਅੱਜ ਜਾ ਲੈਣ ਦਿਓ, ਮੈਨੂੰ ਅੱਜ ਬਹੁਤ ਜ਼ਰੂਰੀ ਕੰਮ ਹੈ।
ਨਹੀਂ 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 ਯਾਰ, ਤੂੰ ਕੱਲ੍ਹ ਚੱਲ ਜੀ ਯਾਰ। ਨਹੀਂ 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 ਨਹੀਂ,
ਮੇਰੀ ਅੱਜ ਧੀ ਦਾ ਜਨਮ ਦਿਨ ਹੈ।
ਮੈਂ ਚੱਲ ਜਾਣ ਦੇ, ਚੱਲ ਜਾਣ ਦੇ ਉਹਨੂੰ, ਉਹ ਕੁੜੀ ਦਾ ਜਨਮ ਦਿਨ ਹੈ ਉਹਦੀ, ਕੋਈ ਨਹੀਂ ਹੁੰਦਾ। ਅੱਜ ਆ ਮਲਬਾ ਚੁੱਕਦੇ ਤੇ ਛੇਤੀ ਛੇਤੀ ਜਿੰਨੀ ਹੋਵੇ ਕੰਮ ਨਿਬੇੜਦੀ, ਛੇਤੀ ਛੇਤੀ ਹੋ ਸਕੇ
ਕੱਲ੍ਹ ਟਾਈਮ ਨਾਲ ਆ ਜਾਇਓ ਫਿਰ, ਹੈਂ।
ਠੀਕ ਹੈ ਜੀ।
ਆ ਕੰਮ ਨਿਬੇੜਦੀ।
ਯਾਰ ਮੇਰੀ ਗੱਲ ਸੁਣ, ਤੂੰ ਛੁੱਟੀ ਨਾ ਲਿਆ ਕਰ, ਇਹਨਾਂ ਨੂੰ ਕੰਮ ਕਰਨ ਦੇ।
ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ, ਉਹ ਧੀ ਦਾ ਜਨਮ ਦਿਨ ਹੈ ਉਹਦੀ, ਜਾਣ ਦੇ ਉਹਨੂੰ।
ਚੱਲ ਠੀਕ ਹੈ, ਚੰਗਾ, ਓਕੇ।
ਨੀ ਪਲਕ, ਕੀ ਕਰਦੀ ਪਈ ਅੰਦਰ? ਨੀ ਆ ਭਾਂਡੇ ਚੁੱਕ ਲਾ ਕੇ ਮਹਾਰਾਣੀ ਵਾਂਗੂ ਅੰਦਰ ਹੀ ਬੈਠੀ ਰਹਿਣਾ ਤੂੰ। ਹੈਗੀ ਅਕਲ ਕਿ ਨਹੀਂ ਕੋਈ?
ਆ ਗਈ ਮੰਮੀ, ਆ ਗਈ।
ਦੁਰ ਫਿੱਟੇ ਮੂੰਹ ਤੇਰਾ, ਸਾਰੀ ਦਿਹਾੜੀ ਵਿਹਲੀ ਰਹਿੰਦੀ ਏ। ਕਿੱਦਾਂ ਦੀ ਸੇੜ ਕੇ ਲਿਆ ਕੇ ਦਿੱਤੀ ਮੈਨੂੰ?
ਹਾਂਜੀ, ਆ ਗਏ ਤੁਸੀਂ?
ਹਾਂ, ਆ ਗਿਆ ਮੈਂ।
ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਹੀਂ,
ਕੀ ਗੱਲ ਹੋ ਗਈ, ਅੱਜ ਬੜੇ ਦੁਖੀ ਹੋ ਤੁਸੀਂ?
ਅੱਜ ਮੈਂ ਆਪਣੀ ਧੀ ਦਾ ਜਨਮ ਦਿਨ ਭੁੱਲ ਗਿਆ। ਅੱਜ ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ। ਅੱਜ ਮੈਂ ਆਪਣੀ ਧੀ ਦੇ ਘਰ ਗਿਆ ਸੀ, ਉਹਦੇ ਨਾਲ ਸਲੂਕ ਸਹੀ ਨਹੀਂ ਹੋ ਰਿਹਾ,
ਕੀ ਹੋਇਆ?
ਉਹਦੇ ਨਾਲ ਅੰਦਰ ਅੱਛਾ ਵਿਵਹਾਰ ਨਹੀਂ ਹੋ ਰਿਹਾ, ਉਹਦਾ ਸਹੁਰਾ ਪਰਿਵਾਰ ਉਹਦੇ ਨਾਲ ਅੱਛਾ ਵਿਵਹਾਰ ਨਹੀਂ ਕਰ ਰਿਹਾ।
ਤੁਸੀਂ ਇੱਕ ਵਾਰੀ ਫੋਨ ਕਰਕੇ ਤਾਂ ਦੇਖੋ, ਗੱਲ ਕਰਕੇ ਦੇਖੋ।
ਹੈਲੋ, ਕੀ ਹਾਲ ਆ ਪੁੱਤ?
ਹੈਲੋ। ਪਾਪਾ ਵਧੀਆ, ਤੁਸੀਂ ਦੱਸੋ?
ਮੈਂ ਵੀ ਵਧੀਆ ਪੁੱਤ, ਤੂੰ ਸੁਣਾ ਪੁੱਤ?
ਕੁਛ ਨਹੀਂ ਪਾਪਾ, ਬਸ ਵੈਸੇ ਹੀ।
ਮੈਂ ਅੱਜ ਭੁੱਲ ਗਿਆ ਸੀ ਤੇਰਾ ਜਨਮ ਦਿਨ ਪੁੱਤ, ਕੰਮ ਦੇ ਵਿੱਚ ਰੁੱਝੇ ਹੋਣ ਕਰਕੇ।
ਕੋਈ ਨਹੀਂ ਪਾਪਾ, ਮੈਨੂੰ ਪਤਾ ਤੁਹਾਨੂੰ ਕੰਮ ਹੁੰਦਾ।
ਮੈਂ ਤੁਹਾਡੇ ਘਰ ਆਇਆ ਸੀ ਪੁੱਤ, ਕਿੱਥੇ ਸੀ ਤੁਸੀਂ?
ਹਾਂਜੀ ਪਾਪਾ, ਮੇਰੇ ਸਹੁਰੇ ਪਰਿਵਾਰ ਨੇ ਨਾ ਮੇਰਾ ਬਰਥਡੇ ਬਾਹਰ ਪਲਾਨ ਕੀਤਾ ਸੀ, ਤਾਂ ਆਪਾਂ ਬਾਹਰ ਗਏ ਸੀ। ਮਨਾਉਣ, ਫਿਰ ਆਪਾਂ ਬਾਹਰੋਂ ਹੀ ਰੋਟੀ ਰਾਟੀ ਖਾ ਲਈ ਸੀ।
ਸਹੀ ਗੱਲ ਹੈ, ਸਹੀ ਗੱਲ ਹੈ ਪੁੱਤ।
ਹਾਂਜੀ ਪਾਪਾ, ਤੁਹਾਨੂੰ ਕਦੀ ਝੂਠ ਬੋਲਿਆ ਮੈਂ? ਹਾਂਜੀ ਪਾਪਾ, ਚੰਗਾ ਫਿਰ।
ਫੇਰ ਕੀ ਕਹਿੰਦੀ?
ਮੈਨੂੰ ਆਪਣੀ ਧੀ 'ਤੇ ਅੱਜ ਬਹੁਤ ਮਾਣ ਹੈ। ਮੈਂ ਉਹਨੂੰ ਸਾਰੀ ਜ਼ਿੰਦਗੀ ਸਬਕ ਸਿਖਾਉਂਦਾ ਰਿਹਾ, ਸਮਝਾਉਂਦਾ ਰਿਹਾ ਕਿਸ ਤਰ੍ਹਾਂ ਜ਼ਿੰਦਗੀ ਜੀਣੀ ਹੈ, ਕਿਸ ਤਰ੍ਹਾਂ ਸਭ ਕੁਝ ਕਰਨਾ ਹੈ। ਔਰ ਅੱਜ ਉਹ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਮੈਨੂੰ ਸਿਖਾ ਗਈ ਹੈ ਕਿ ਅਗਰ ਧੀ ਚਾਵੇ ਤੇ ਸਹੁਰੇ ਤੇ ਪੇਕੇ ਪਰਿਵਾਰ ਨੂੰ ਕਿਸ ਤਰ੍ਹਾਂ ਇੱਕ ਬਣਾ ਕੇ ਰੱਖਣਾ, ਕਿ ਬਾਪ ਦੀ ਪੱਗ ਕਿੱਦਾਂ ਉੱਚੀ ਕਰਕੇ ਰੱਖਣੀ ਹੈ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵਾਂ, ਹੇ ਪਰਮਾਤਮਾ, ਮੇਰੀ ਧੀ ਵਰਗੀ ਹਰ ਇੱਕ ਮਾਂ-ਬਾਪ ਨੂੰ ਧੀ ਦੇਵੀਂ, ਜਿਹਨੇ ਆਪਣੀ ਪਿਓ ਦੀ ਪੱਗ ਉੱਚੀ ਕੀਤੀ ਹੈ।